ਸਤਿ ਸ੍ਰੀ ਅਕਾਲ ਜੀ। ਮਾਫੀ ਚਾਹੁੰਦਾ, ਅੱਜ ਮੈਨੂੰ ਇਕੱਲੇ ਹੀ ਪ੍ਰੋਗਰਾਮ ਕਰਨਾ ਪੈਣਾ ਤੁਹਾਡੇ ਨਾਲ, ਕਿਉਂਕਿ ਮੇਰਾ ਸਾਥੀ ਪਰਵਿੰਦਰ ਕਿਸੇ ਜ਼ਰੂਰੀ ਕੰਮ ਦੀ ਵਜ੍ਹਾ ਕਾਰਨ ਚਲਾ ਗਿਆ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਬਹੁਤ ਸਾਰੇ ਸਾਡੇ ਸੱਜਣ ਮਿੱਤਰ ਜਿਹੜੇ ਹੈਗੇ ਆ ਉਹ ਉਡੀਕਦੇ ਆ, ਤੇ ਉਹਨਾਂ ਦੀ ਖਾਤਰ ਇਕੱਲਾ ਹੀ ਪ੍ਰੋਗਰਾਮ ਕਰ ਲਈਏ। ਵੈਸੇ ਇਹ ਵੀ ਟੈਕਨੀਕ ਹੈ ਅੱਜ ਕੱਲ੍ਹ ਕਿ ਬਹੁਤ ਸਾਰੇ ਜਰਨਲਿਸਟ ਜਿਹੜੇ ਹੈਗੇ ਵੱਖ-ਵੱਖ ਜਿਹੜੇ ਅਦਾਰਿਆਂ ਨਾਲ ਜੁੜੇ ਹੋਏ ਆ ਜਾਂ ਆਪਣੇ ਅਦਾਰੇ ਬਣਾਏ ਹੋਏ ਆ, ਉੱਥੇ ਇਕੱਲੇ ਇਕੱਲੇ ਵੀ ਗੱਲ ਕਰ ਲੈਂਦੇ ਆ। ਇਹ ਇੱਕ ਨਵਾਂ ਤਜਰਬਾ ਹੈ ਤੇ ਮੇਰੇ ਖਿਆਲ ਮੁਤਾਬਕ ਤੁਸੀਂ ਮਾਫ ਕਰੋਗੇ। ਅੱਜ ਜਿਹੜੀ ਸਭ ਤੋਂ ਪਹਿਲੀ ਖਬਰ ਹੈ, ਉਹ ਹੈ ਕਿ ਪੁਤਿਨ ਜਿਹੜੇ ਸੋਵੀਅਤ ਯੂਨੀਅਨ ਦੇ ਰਾਸ਼ਟਰਪਤੀ ਹੈ, ਉਹ ਇੰਡੀਆ ਚ ਆਏ ਹੋਏ ਹੈ। ਸੋਵੀਅਤ ਯੂਨੀਅਨ ਮੈਂ ਇਸ ਕਰਕੇ ਕਹਿਤਾ ਕਿ ਪੁਰਾਣਾ ਨਾਂ ਸੋਵੀਅਤ ਯੂਨੀਅਨ ਹੈ, ਭਾਵੇਂ ਅੱਜ ਉਹ ਰੂਸ ਦਾ ਰਾਸ਼ਟਰਪਤੀ ਹੈ, ਪਰ ਸੋਵੀਅਤ ਯੂਨੀਅਨ ਦਾ ਜਿਹੜਾ ਜਲਾਓ ਹੈ, ਉਹ ਬਰਕਰਾਰ ਹੈ ਉਸੇ ਤਰ੍ਹਾਂ। ਉਹ ਇਸ ਦੇਸ਼ ਦੇ ਵਿੱਚ ਆਏ ਹੋਏ ਹੈ ਤੇ ਉਹਨਾਂ ਦੇ ਆਮਦ ਨੂੰ ਮੁੱਖ ਰੱਖਦਿਆਂ ਪ੍ਰਧਾਨ ਮੰਤਰੀ ਸਾਹਿਬ ਦੀ ਜਿਹੜੀ ਪਾਰਲੀਮਾਨੀ ਕੰਸਟੀਚੁਐਂਸੀ ਹੈ ਬਨਾਰਸ, ਉੱਥੇ ਕਹਿੰਦੇ ਦੀਵੇ ਜਗਾਏ ਗਏ, ਆਰਤੀਆਂ ਉਤਾਰੀਆਂ ਗਈਆਂ। ਸਵਾਲ ਇਹ ਪੈਦਾ ਹੁੰਦਾ ਕਿ ਇਹ ਦੀਵੇ ਜਗਾਉਣ ਦੀ ਜਿਹੜੀ ਰਵਾਇਤ ਹੈ, ਇਹ ਹਿੰਦੂ ਧਰਮ ਦੇ ਵਿੱਚ ਹੈ ਤੇ ਜਿਹੜੇ ਟਰੰਪ ਸਾਹਿਬ ਹੈ, ਸੌਰੀ, ਪੁਤਿਨ ਸਾਹਿਬ ਹੈ, ਪੁਤਿਨ ਸਾਹਿਬ ਤਾਂ ਈਸਾਈ ਹੈ। ਈਸਾਈ ਦੀ ਖਾਤਰ ਜਿਹੜੀਆਂ ਇਹ ਆਰਤੀਆਂ ਉਤਾਰੀਆਂ ਜਾਂਦੀਆਂ, ਕੀ ਇਹ ਉਹਦਾ ਮਾਨ ਸਨਮਾਨ ਕੀਤਾ ਜਾਂਦਾ ਹੈ? ਜੇ ਬਾਹਰਲੇ ਦੇਸ਼ ਦਾ ਕੋਈ ਵੱਡਾ ਆਗੂ, ਰੂਸ ਦਾ ਰਾਸ਼ਟਰਪਤੀ ਇੱਥੇ ਆਉਂਦਾ ਹੈ, ਉਹਦੀ ਆਮਦ ਦੇ ਵਿੱਚ ਆਰਤੀਆਂ ਉਤਾਰੀਆਂ ਜਾਂਦੀਆਂ, ਦੀਵੇ ਜਲਾਏ ਜਾਂਦੇ ਹੈ, ਤਾਂ ਫਿਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ ਨਾਲ ਜਿਹੜਾ ਅਤਿਆਚਾਰ ਹੋ ਰਿਹਾ ਹੈ, ਉਹ ਕਿਉਂ ਨਹੀਂ ਬੰਦ ਕੀਤਾ ਜਾਂਦਾ? ਅਸੀਂ ਜਾਣਦੇ ਹਾਂ ਜਿੱਥੇ ਜਿੱਥੇ ਵੀ ਘੱਟ ਗਿਣਤੀਆਂ ਹੈਗੀਆਂ, ਚਾਹੇ ਉਹ ਨੇਪਾਲ ਦੇ ਵਿੱਚ ਹੋਣ, ਚਾਹੇ ਉਹ ਅਸਾਮ ਦੇ ਵਿੱਚ ਹੋਣ, ਚਾਹੇ ਉਹ ਕਿਤੇ ਵੀ ਹੋਣ, ਉਹਨਾਂ ਦੇ ਖਿਲਾਫ ਜਿਹੜਾ ਅਤਿਆਚਾਰ ਹੁੰਦੇ ਰਹਿੰਦੇ ਹੈ। ਲੇਕਿਨ ਭਾਰਤ ਦੇ ਮਾਮਲੇ 'ਚ ਆਪਾਂ ਦੇਖੀਏ ਤਾਂ ਭਾਰਤ ਦੀਆਂ ਜਿਹੜੀਆਂ ਕੁਝ ਜਾਤੀਆਂ ਜਾਂ ਕੁਝ ਜਿਹੜੀਆਂ ਭਾਈਚਾਰੇ ਹੈ, ਉਹਨਾਂ ਭਾਈਚਾਰਿਆਂ ਨੂੰ ਬਹੁਤ ਜਿਹੜਾ ਹੈ ਕਰੂਰਤਾ ਦੇ ਨਾਲ ਨਿਸ਼ਾਨਾ ਬਣਾਇਆ ਜਾਂਦਾ ਹੈ। ਮਿਸਾਲ ਦੇ ਤੌਰ ਤੇ ਜੇ ਆਪਾਂ ਮੁਸਲਮਾਨ ਭਾਈਚਾਰੇ ਬਾਰੇ ਗੱਲ ਕਰੀਏ ਤਾਂ ਚਾਹੇ ਯੂਪੀ ਹੋਵੇ ਤੇ ਚਾਹੇ ਮੱਧ ਪ੍ਰਦੇਸ਼ ਹੋਵੇ, ਈਵਨ ਦਿੱਲੀ ਵਰਗੇ ਜਿਹੜੇ ਸੂਬੇ ਹੈ, ਉਹਨਾਂ ਸੂਬਿਆਂ ਦੇ ਵਿੱਚ ਵੀ ਇਹ ਨਾਰਾ ਲਾਇਆ ਜਾਂਦਾ ਕਿ ਚਲੇ ਜਾਓ ਪਾਕਿਸਤਾਨ। ਹਿੰਦੁਸਤਾਨ ਸਾਰੇ ਭਾਰਤੀਆਂ ਦਾ ਦੇਸ਼ ਹੈ। ਹਿੰਦੁਸਤਾਨ ਨੂੰ ਆਜ਼ਾਦ ਕਰਵਾਉਣ ਵਾਸਤੇ ਸਾਰੇ ਭਾਰਤੀਆਂ ਦਾ ਸਾਂਝਾ ਖੂਨ ਡੁੱਲ੍ਹਿਆ ਹੈ ਔਰ ਇਹਨੂੰ ਅਸੀਂ ਕਹਾਂਗੇ ਦੇਸ਼ਾਂ ਦਾ ਦੇਸ਼, ਇਹ ਇੱਕ ਗੁਲਦਸਤਾ ਹੈ। ਇੱਥੇ ਹਰ ਭਾਈਚਾਰੇ ਦੇ ਲੋਕਾਂ ਨੂੰ, ਵਸਨੀਕਾਂ ਨੂੰ ਜਿੰਦਾ ਰਹਿਣ ਦੀ ਜਿਹੜੀ ਹੈ ਉਹ ਇੱਕ ਰਾਈਟ ਹੈ। ਉਹਨਾਂ ਨੂੰ ਖਾਣ ਕਮਾਉਣ ਦੀ ਵੀ ਇਜਾਜ਼ਤ ਹੈ, ਪਰ ਉਹਨਾਂ ਨਾਲ ਇਸ ਕਰਕੇ ਜ਼ਿਆਦਤੀ ਕੀਤੀ ਜਾਵੇ ਕਿ ਉਹ ਇੱਕ ਘੱਟ ਗਿਣਤੀ ਭਾਈਚਾਰੇ ਨਾਲ ਸੰਬੰਧ ਰੱਖਦੇ ਹੈ, ਮੇਰੇ ਖਿਆਲ ਮੁਤਾਬਕ ਇਹ ਇੱਕ ਬਹੁਤ ਵੱਡੀ ਬੇਇਨਸਾਫੀ ਹੈ। ਲੇਕਿਨ ਇਹਦੇ ਨਾਲ ਇੱਕ ਹੋਰ ਗੱਲ ਆਉਂਦੀ ਹੈ ਕਿ ਰਾਹੁਲ ਗਾਂਧੀ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ, ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀ ਕਿ ਉਹ ਮਿਸਟਰ ਪੁਤਿਨ, ਰੂਸ ਦੇ ਰਾਸ਼ਟਰਪਤੀ ਨੂੰ ਮਿਲਣਗੇ। ਸਾਡੇ ਦੇਸ਼ ਦੀ ਰਵਾਇਤ ਇਹ ਰਹੀ ਹੈ ਕਿ ਹਕੂਮਤ ਭਾਵੇਂ ਕਿਸੇ ਵੀ ਸਰਕਾਰ ਦੀ ਹੋਵੇ, ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਇੱਥੇ ਜੇ ਕੋਈ ਬੰਦਾ ਬਾਹਰੋਂ ਆਉਂਦਾ ਹੈ, ਉਹ ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ, ਰਾਸ਼ਟਰਪਤੀ ਨਾਲ ਮੁਲਾਕਾਤ ਕਰਦਾ ਹੈ, ਉੱਥੇ ਉਹ ਇੰਨਾ ਕੁ ਮੌਕਾ ਦੇ ਦਿੰਦੇ ਆ ਕਿ ਆਪੋਜੀਸ਼ਨ ਦੇ ਲੀਡਰ ਵੀ ਉਹਨਾਂ ਨੂੰ ਮਿਲ ਲੈਣ। ਜਿਨ੍ਹਾਂ ਦਿਨਾਂ ਦੇ ਵਿੱਚ ਇੰਦਰਾ ਗਾਂਧੀ ਇਸ ਦੇਸ਼ ਦੀ ਪ੍ਰਧਾਨ ਮੰਤਰੀ ਹੁੰਦੀ ਸੀ, ਉਹਨਾਂ ਦਿਨਾਂ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਸਾਹਿਬ ਹੋਣ, ਐਲ ਕੇ ਅਡਵਾਨੀ ਸਾਹਿਬ ਹੋਣ, ਇਹਨਾਂ ਨੂੰ ਮੌਕਾ ਮਿਲਦਾ ਸੀ। ਫਿਰ ਉਸ ਤੋਂ ਬਾਅਦ ਨਰਸਿਮਹਾ ਰਾਓ ਦੀ ਸਰਕਾਰ ਦੇ ਵਿੱਚ ਹੀ ਹੋਇਆ, ਫਿਰ ਸਾਂਝੇ ਮੋਰਚੇ ਦੀਆਂ ਸਰਕਾਰਾਂ ਹੋਈਆਂ, ਉੱਥੇ ਵੀ ਹੋਇਆ। ਬਾਅਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਬਣੀਆਂ, ਇੱਕ ਵਾਰੀ ਨਹੀਂ ਕਈ ਵਾਰੀ ਬਣੀਆਂ, ਇੱਕ 13 ਦਿਨਾਂ ਦੀ, ਇੱਕ 13 ਮਹੀਨਿਆਂ ਦੀ ਤੇ ਫਿਰ ਇੱਕ ਜਿਹੜੀ ਹੈ ਲਗਭਗ 4 ਸਾਲਾਂ ਦੀ। ਉਦੋਂ ਵੀ ਜਿਹੜੀ ਹੈਗੀ ਹੈ ਵਿਰੋਧੀ ਧਿਰ ਦੇ ਜਿਹੜੇ ਲੀਡਰ ਸੀ, ਉਹਨਾਂ ਨੂੰ ਵਿਦੇਸ਼ੀ ਮਹਿਮਾਨ ਨਾਲ ਮਿਲਣ ਦੀ ਇਜਾਜ਼ਤ ਦੇ ਦਿੱਤੀ ਜਾਂਦੀ ਸੀ। ਉਸ ਵੇਲੇ ਜਿਹੜੇ ਹੈ ਅਟਲ ਬਿਹਾਰੀ ਵਾਜਪਾਈ ਸਾਹਿਬ ਇਸ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦੇ ਸੀ। ਹੁਣ ਅੱਜ ਦੀ ਸਥਿਤੀ ਇਹ ਹੈ ਵੀ ਅੱਜ ਕਿਉਂ ਨਹੀਂ ਬੋਲਣ ਦਿੱਤਾ ਜਾਂਦਾ? ਮੇਰੇ ਤਾਂ ਉਹ ਅੰਕੜੇ ਵੀ ਯਾਦ ਹੈ, ਉਹ ਗੱਲਾਂ ਵੀ ਯਾਦ ਹੈ ਕਿ ਜਦੋਂ ਵਿਦੇਸ਼ਾਂ ਦੇ ਵਿੱਚ ਸਾਡੇ ਲੋਕ ਜਾਂਦੇ ਸੀ, ਉਹਨਾਂ ਲੋਕਾਂ ਨੂੰ ਸਮਝਾਉਣਾ ਹੁੰਦਾ ਸੀ ਭਾਰਤ ਦੀਆਂ ਨੀਤੀਆਂ ਦੇ ਸੰਬੰਧ ਵਿੱਚ ਜਾਂ ਭਾਰਤ ਨਾਲ ਜੋ ਕੁਝ ਹੋ ਵਾਪਰ ਰਿਹਾ ਉਹਦੇ ਬਾਰੇ ਦੱਸਣਾ ਹੁੰਦਾ, ਭਾਰਤ ਦੀ ਪੋਜੀਸ਼ਨ ਕੀ ਹੈ, ਜੇ ਵਿਦੇਸ਼ੀ ਹਮਲਾ ਹੋ ਜਾਂਦਾ ਤਾਂ ਆਪਾਂ ਦੇਖ ਸਕਦੇ ਹਾਂ। ਇਹ ਜਿਸ ਵੇਲੇ ਆਪਰੇਸ਼ਨ ਸਿੰਦੂਰ ਚੱਲਿਆ ਹੈ, ਆਪਰੇਸ਼ਨ ਸਿੰਦੂਰ ਬਾਰੇ ਦੁਨੀਆ ਨੂੰ ਸੁਚੇਤ ਕਰਨ ਦੇ ਲਈ ਭਾਰਤ ਦੇ ਪਾਰਲੀਮੈਂਟ ਦੇ ਮੈਂਬਰਾਂ ਤੇ ਆਧਾਰਿਤ ਵੱਖ-ਵੱਖ ਡੈਲੀਗੇਸ਼ਨ ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ ਸੀ। ਤਾਂ ਉਸ ਵੇਲੇ ਤੁਸੀਂ ਦੇਖੋ ਕਿ ਕਾਂਗਰਸ ਪਾਰਟੀ ਦੇ ਇੱਕ ਲੀਡਰ ਹੈ ਮਿਸਟਰ ਸ਼ਸ਼ੀ ਥਰੂਰ, ਉਹ ਪੁਰਾਣੇ ਜਿਹੜੇ ਹੈਗੇ ਆ ਇੰਡੀਅਨ ਫਾਰਨ ਸਰਵਿਸ ਨਾਲ ਰਿਲੇਟਡ ਹੈ। ਉਹਨਾਂ ਨੇ ਭਾਰਤੀ ਸਰਵਿਸ ਦੇ ਲਈ, ਭਾਰਤੀ ਜਿਹੜੀ ਹੈਗੀ ਹੈ ਵਿਦੇਸ਼ ਵਿਭਾਗ ਦੇ ਵਿੱਚ ਸਰਵਿਸ ਵੀ ਕੀਤੀ ਹੈ। ਉਹਨਾਂ ਦਾ ਨਾਂ ਕਾਂਗਰਸ ਪਾਰਟੀ ਨੇ ਰਿਕਮੈਂਡ ਨਹੀਂ ਸੀ ਕੀਤਾ ਕਿ ਜੀ ਇਹਨਾਂ ਨੂੰ ਭੇਜਿਆ ਜਾਵੇ, ਲੇਕਿਨ ਆਪਣੇ ਪੱਧਰ ਦੇ ਉੱਤੇ ਉਹਨਾਂ ਨੂੰ ਇਹ ਦੇਖ ਕੇ ਕਿ ਇਸ ਬੰਦੇ ਦੇ ਵਿੱਚ ਯੋਗਤਾ ਹੈ, ਇਹ ਸਾਡਾ ਕੇਸ ਸਹੀ ਤਰੀਕੇ ਨਾਲ ਰੱਖ ਸਕਦਾ ਹੈ, ਉਹਨੂੰ ਬਕਾਇਦਾ ਮਤਲਬ ਜਿਹੜਾ ਹੈਗਾ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਉਧਰ ਭੇਜਿਆ ਸੀ। ਇਸੇ ਤਰੀਕੇ ਅਸੀਂ ਦੇਖੀਏ, ਇੱਕ ਜ਼ਮਾਨਾ ਉਹ ਵੀ ਸੀ ਜਦੋਂ ਕਾਂਗਰਸ ਪਾਰਟੀ ਦੀ ਹਕੂਮਤ ਹੁੰਦੀ ਸੀ, ਕਸ਼ਮੀਰ ਦਾ ਮੁੱਦਾ ਸੀ, UNO ਦੇ ਵਿੱਚ ਉਹਦੇ ਤੇ ਗੱਲਬਾਤ ਕਰਨੀ ਸੀ ਔਰ UNO ਦੇ ਵਿੱਚ ਜਿਹੜਾ ਜਾਣਾ, ਜਾ ਕੇ ਉਹ ਡੈਲੀਗੇਸ਼ਨ ਜਾਣਾ ਤੇ ਉਹਦੀ ਪ੍ਰਤੀਨਿਧਤਾ ਕੌਣ ਕਰੇ, ਉਹਦੀ ਅਗਵਾਈ ਕੌਣ ਕਰੇ, ਤਾਂ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਇਹ ਕੰਮ ਅਟਲ ਬਿਹਾਰੀ ਵਾਜਪਾਈ ਬਾਖੂਬੀ ਕਰ ਸਕਦਾ ਹੈ। ਔਰ ਅਟਲ ਬਿਹਾਰੀ ਵਾਜਪਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਜਾਓ, ਤੇ ਉਹਨਾਂ ਨੇ ਜਾ ਕੇ ਭਾਰਤ ਦਾ ਪੱਖ ਪੇਸ਼ ਕੀਤਾ ਸੀ। ਹੁਣ ਰੂਸ ਦਾ ਰਾਸ਼ਟਰਪਤੀ ਸਾਡੇ ਦੇਸ਼ ਦੇ ਵਿੱਚ ਆਇਆ ਹੈ ਤੇ ਰੂਸ ਦੇ ਰਾਸ਼ਟਰਪਤੀ ਨੂੰ ਸਾਡਾ ਜਿਹੜਾ ਆਪੋਜੀਸ਼ਨ ਦਾ ਲੀਡਰ ਹੈ ਰਾਹੁਲ ਗਾਂਧੀ, ਉਹ ਮਿਲਣਾ ਚਾਹੁੰਦਾ ਹੈ ਤੇ ਉਹਨੂੰ ਮਿਲਣ ਦੀ ਇਜਾਜ਼ਤ ਨਹੀਂ ਮਿਲੀ। ਕੀ ਪੁਤਿਨ ਸਾਹਿਬ ਨੇ ਆਪ ਇਨਕਾਰ ਕਰਤਾ? ਸਾਨੂੰ ਨਹੀਂ ਇਸ ਗੱਲ ਦਾ ਪਤਾ। ਕੀ ਨਰਿੰਦਰ ਮੋਦੀ ਸਾਹਿਬ ਦੀ ਸਰਕਾਰ ਨੇ ਉਹਨਾਂ ਨੂੰ ਪ੍ਰਭਾਵਿਤ ਕੀਤਾ? ਸਾਨੂੰ ਵੀ ਇਸ ਗੱਲ ਦਾ ਨਹੀਂ ਪਤਾ। ਲੇਕਿਨ ਇਸ ਗੱਲ ਦਾ ਪਤਾ ਹੈ ਕਿ ਰਾਹੁਲ ਗਾਂਧੀ ਦੇ ਮਿਲਣ ਦਾ ਕੋਈ ਉਹਨਾਂ ਨੂੰ ਪ੍ਰੋਗਰਾਮ ਨਹੀਂ ਹੈ। ਜੇ ਪ੍ਰੋਗਰਾਮ ਹੈ ਨਹੀਂ ਤਾਂ ਫਿਰ ਇਹ ਕਿਉਂ, ਇਹਦਾ ਕਾਰਨ ਕੀ ਹੈ? ਔਰ ਮੈਨੂੰ ਜਿੱਥੋਂ ਤੱਕ ਜਾਣਕਾਰੀ ਮਿਲੀ ਹੈ, ਕਹਿੰਦੇ ਵੀ ਇਹ ਜਿਹੜੀ ਆਮ ਤੌਰ ਦੇ ਉੱਤੇ ਜਦੋਂ ਰਾਹੁਲ ਗਾਂਧੀ ਬਾਹਰ ਜਾਂਦੇ ਆ, ਵਿਦੇਸ਼ਾਂ 'ਚ ਜਾਂਦੇ ਆ, ਔਰ ਵਿਦੇਸ਼ਾਂ ਦੇ ਵਿੱਚ ਜਾ ਕੇ ਜਦੋਂ ਉਹ ਬੋਲਦੇ ਆ ਤਾਂ ਉਹ ਸਿੱਧਾ ਮਤਲਬ ਕਿਸੇ ਚੀਜ਼ ਦੀ, ਕਿਸੇ ਜੰਤਰ ਦੀ ਮਦਦ ਨਹੀਂ ਲੈਂਦੇ। ਉਹ ਸਿੱਧਾ ਬੋਲਦੇ ਆ ਤੇ ਅੰਗਰੇਜ਼ੀ 'ਚ ਬੋਲਣਾ ਸ਼ੁਰੂ ਕਰਦੇ ਆ। ਉੱਥੋਂ ਦੇ ਜਿਹੜੇ ਹੈਗੇ ਆ, ਇੰਗਲੈਂਡ ਦੇ ਲਾ ਲਓ, ਅਮਰੀਕਾ ਦੇ ਲਾ ਲਓ, ਉੱਥੋਂ ਦੇ ਰਾਸ਼ਟਰਪਤੀ ਹੈ, ਉੱਥੋਂ ਦੇ ਪ੍ਰਧਾਨ ਮੰਤਰੀ ਹੈ, ਉਹ ਅੰਗਰੇਜ਼ੀ ਬੋਲਦੇ ਆ। ਉੱਥੋਂ ਦੇ ਲੋਕ ਅੰਗਰੇਜ਼ੀ ਬੋਲਦੇ ਆ ਤੇ ਉੱਥੇ ਰੈਲੀਆਂ ਨੂੰ ਵੀ ਅੰਗਰੇਜ਼ੀ ਦੇ ਵਿੱਚ ਹੀ ਸੰਬੋਧਨ ਕਰਦੇ ਆ ਰਾਹੁਲ ਗਾਂਧੀ। ਜੇ ਹੁਣ ਆਪਾਂ ਦੇਖੀਏ, ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਬੋਲਦੇ ਆ, ਇਹ ਵੀ ਜਾ ਕੇ ਜਦੋਂ ਬੋਲਦੇ ਆ ਨਾ, ਤਾਂ ਇਹ ਬੋਲਦੇ ਆ, ਅੰਗਰੇਜ਼ੀ ਦੇ ਵਿੱਚ ਵੀ ਬੋਲਦੇ ਆ, ਆਪਦੀ ਭਾਸ਼ਾ ਦੇ ਵਿੱਚ ਵੀ ਬੋਲਦੇ ਆ, ਪਰ ਅੰਗਰੇਜ਼ੀ ਦੇ ਵਿੱਚ ਜਿਹੜੇ ਜੰਤਰ ਨੂੰ ਇਹ ਇਸਤੇਮਾਲ ਕਰਦੇ ਆ, ਉਹਦਾ ਨਾਮ ਹੈਗਾ ਟੈਲੀਪ੍ਰੰਪਟਰ। ਉਹ ਟੈਲੀਪ੍ਰੰਪਟਰ ਦੇ ਉੱਤੇ, ਕਿਉਂਕਿ ਟੈਲੀਪ੍ਰੰਪਟਰ ਇੱਕ ਅਜਿਹਾ ਜੰਤਰ ਹੈ, ਤੁਹਾਡੇ ਸਾਹਮਣੇ ਉਹ ਪਿਆ ਹੈ, ਉਹਦੇ ਵਿੱਚ ਮੋਟੇ-ਮੋਟੇ ਅੱਖਰ ਲਿਖੇ ਹੋਏ ਹੈ। ਉਹਨਾਂ ਅੱਖਰਾਂ 'ਚ ਜਿਹੜੀ ਤੁਸੀਂ ਇਬਾਰਤ ਲਿਖਣੀ ਹੈ, ਉਹ ਤੁਹਾਡੇ ਸਾਹਮਣੇ ਆ ਜਾਂਦੀ ਹੈ। ਉਹਦਾ ਕੰਟਰੋਲ ਕਿਤੇ ਹੋਰ ਹੈ, ਆਟੋਮੈਟਿਕਲੀ ਜਿਹੜੇ ਹੈਗੇ ਉਹ ਇੱਕ ਪੇਜ ਆ ਗਿਆ, ਜਦੋਂ ਉਹ ਪੇਜ ਖਤਮ ਹੋ ਗਿਆ, ਦੂਜਾ ਆ ਗਿਆ, ਫਿਰ ਤੀਜਾ ਆ ਗਿਆ। ਇਸ ਤਰ੍ਹਾਂ ਕਈ ਵਾਰੀ ਪ੍ਰਧਾਨ ਮੰਤਰੀ ਸਾਹਿਬ ਦੇ ਜਦੋਂ ਸਿਸਟਮ ਦੇ ਵਿੱਚ ਖਰਾਬੀ ਆਈ ਹੈ ਤਾਂ ਉਹਨਾਂ ਨੂੰ ਉਸ ਵੇਲੇ ਬੇਚੈਨੀ ਵੀ ਮਹਿਸੂਸ ਹੋਈ ਹੈ। ਅਮਰੀਕਾ ਦੇ ਵਿੱਚ ਇੱਕ ਵਾਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮੌਕਾ ਮਿਲਿਆ ਕਿ ਉਹ ਮੀਡੀਆ ਨੂੰ ਐਡਰੈਸ ਕਰਨ। ਹਾਲਾਂਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਬਾਹਰ ਜਾ ਕੇ ਮੀਡੀਆ ਦੇ ਨਾਲ ਗੱਲਬਾਤ ਘੱਟ ਕਰਦੇ ਹੈ, ਪਰ ਕਿਉਂਕਿ ਉੱਥੇ ਇੱਕ ਪ੍ਰੋਟੋਕੋਲ ਹੈ, ਉੱਥੋਂ ਦੇ ਰਾਸ਼ਟਰਪਤੀ ਜਾਂ ਉੱਥੋਂ ਦੇ ਜਿਹੜੇ ਹੈਗੇ ਆ ਪ੍ਰਧਾਨ, ਜੇ ਉਹ ਬੋਲਣਗੇ ਤਾਂ ਜਿਹੜਾ ਮਹਿਮਾਨ ਹੁੰਦਾ, ਉਹਨੂੰ ਮਹਿਮਾਨ ਨੂੰ ਵੀ ਬੋਲਣਾ ਪੈਂਦਾ ਹੈ। ਤਾਂ ਉਸ ਵੇਲੇ ਗੱਲ ਇਹ ਆਈ ਸੀ ਕਿ ਕੌਣ ਕਰੂਗਾ ਕੁਐਸਚਨ। ਤਾਂ ਮੋਦੀ ਸਾਹਿਬ ਨੇ ਕਿਹਾ ਵੀ ਇਹ ਕੁਐਸਚਨਾਂ ਤੋਂ ਟਲਦੇ ਸੀ ਕਿ ਮੈਨੂੰ ਜ਼ਿਆਦਾ ਕੁਐਸਚਨ ਨਾ ਕੀਤੇ ਜਾਣ। ਫਿਰ ਆ ਗਿਆ ਕਿ ਇੱਕ ਜਿਹੜਾ ਹੈਗਾ ਗੋਰਾ ਤੇ ਇੱਕ ਕਾਲਾ, ਇੱਕ ਭਾਰਤੀ ਮੂਲ ਦਾ ਬੰਦਾ ਤੇ ਇੱਕ ਅਮਰੀਕਾ ਦੀ ਮੂਲ ਦਾ ਬੰਦਾ, ਜਿਹੜੇ ਪੱਤਰਕਾਰ ਹੋਣਗੇ ਉਹ ਦੋਨੇ ਇੱਕ ਇੱਕ ਸਵਾਲ ਕਰਨਗੇ। ਤਾਂ ਉਸ ਵੇਲੇ ਜਿਹੜੀ ਇੱਕ ਬੀਬੀ ਸੀ, ਉਹ ਬੀਬੀ ਮੁਸਲਮਾਨ ਸੀ, ਲੜਕੀ ਸੀ ਸਾਡੀ ਭਾਰਤੀ ਮੂਲ ਦੀ। ਉਹਨੇ ਜਦੋਂ ਸਵਾਲ ਕਰਨਾ ਸੀਗਾ ਤੇ ਉਸ ਸਵਾਲ ਦਾ ਪ੍ਰੋਪਰ ਜਵਾਬ ਪ੍ਰਧਾਨ ਮੰਤਰੀ ਸਾਹਿਬ ਨਹੀਂ ਸੀ ਦੇ ਸਕੇ, ਕਿਉਂਕਿ ਉਹਨਾਂ ਦਾ ਟੈਲੀਪ੍ਰੰਪਟਰ ਹੈ ਜਿਹੜਾ, ਉਹ ਕੰਮ ਛੱਡ ਗਿਆ ਸੀ, ਉਹ ਚੱਲਦਾ ਨਹੀਂ ਸੀ। ਇਹ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਪਾਰਲੀਮੈਂਟ ਦਾ ਸੈਸ਼ਨ ਜੁੜਿਆ, ਵਿਰੋਧੀ ਧਿਰ ਦੇ ਸਾਰੇ ਪਾਰਲੀਮੈਂਟ ਦੇ ਮੈਂਬਰ ਇੱਕ ਥਾਂ ਬੈਠ ਕੇ ਆਪਣੀ ਮੀਟਿੰਗ ਕਰ ਰਹੇ ਸੀ। ਪ੍ਰਧਾਨ ਮੰਤਰੀ ਸਾਹਿਬ ਆ ਜਾਂਦੇ ਆ, ਗੇਟ ਦੇ ਉੱਤੇ ਪੱਤਰਕਾਰ ਖੜੋਤੇ ਹੁੰਦੇ ਆ। ਮਕਰ ਦਵਾਰ ਦੇ ਕੋਲੇ ਮੇਰਾ ਖਿਆਲ ਹੈ ਵੀ ਬਹੁਤ ਸਾਰੇ ਪੱਤਰਕਾਰ ਸੀ ਤੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਨੂੰ ਐਡਰੈਸ ਕਰਨ ਲੱਗੇ। ਉਹ ਜਿਸ ਵੇਲੇ ਪੱਤਰਕਾਰਾਂ ਨੇ ਤਿੱਖੇ ਸਵਾਲ ਸ਼ੁਰੂ ਕੀਤੇ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਸਾਹਮਣੇ ਕਿਉਂਕਿ ਟੈਲੀਪ੍ਰੰਪਟਰ ਨਹੀਂ ਸੀ, ਲਿਖਿਆ ਹੋਇਆ ਜਵਾਬ ਨਹੀਂ ਸੀ, ਇਹ ਪ੍ਰੋਪਰ ਤਰੀਕੇ ਨਾਲ ਜਵਾਬ ਤਾਂ ਦੇਣ ਦੀ ਕੋਸ਼ਿਸ਼ ਕਰਦੇ ਰਹੇ, ਲੇਕਿਨ ਉਹਨਾਂ ਦੀ ਜਿਹੜੀ ਹਿਚਕਚਾਹਟ ਹੈ ਉਹ ਸਪਸ਼ਟ ਝਲਕਦੀ ਸੀ। ਹੁਣ ਮੇਰੇ ਖਿਆਲ ਮੁਤਾਬਕ ਸ਼ਾਇਦ ਰਾਹੁਲ ਗਾਂਧੀ ਨੂੰ ਇਸ ਕਰਕੇ ਇਜਾਜ਼ਤ ਨਹੀਂ ਮਿਲੀ ਜਾਂ ਰਾਹੁਲ ਗਾਂਧੀ ਨੂੰ ਨਾ ਮਿਲਿਆ ਜਾਵੇ, ਪੁਤਿਨ ਸਾਹਿਬ ਨੂੰ ਕਨਵਿੰਸ ਕਰ ਲਿਆ। ਉਹ ਇਸ ਕਰਕੇ ਕਿ ਜਦੋਂ ਰਾਹੁਲ ਗਾਂਧੀ ਕਰੂਗਾ ਗੱਲ ਤਾਂ ਰਾਹੁਲ ਗਾਂਧੀ ਸਿੱਧੀ ਅੰਗਰੇਜ਼ੀ 'ਚ ਗੱਲ ਕਰੂ। ਹਾਲਾਂਕਿ ਪੁਤਿਨ ਸਾਹਿਬ ਬਾਰੇ ਮੈਨੂੰ ਚੰਗੀ ਤਰ੍ਹਾਂ ਜਾਣਕਾਰੀ ਹੈ ਕਿ ਉਹ ਅੰਗਰੇਜ਼ੀ ਨਹੀਂ ਬੋਲਦੇ ਜ਼ਿਆਦਾ, ਉਹ ਆਪਣੀ ਮਦਰ ਟੰਗ ਦੇ ਵਿੱਚ ਹੀ ਗੱਲ ਕਰਦੇ ਆ, ਲੇਕਿਨ ਉਹਨਾਂ ਦੇ ਨਾਲ ਜਿਹੜਾ ਆਪਣੇ ਇੰਟਰਪ੍ਰੀਟਰ ਹੁੰਦਾ ਹੈ, ਜਾਂ ਆਪਾਂ ਕਹਿ ਦਈਏ ਦੁਭਾਸ਼ੀਆ ਹੁੰਦਾ, ਦੁਭਾਸ਼ੀਆ ਅੰਗਰੇਜ਼ੀ ਨੂੰ ਪੈਕ ਕਰਦਾ ਹੈ ਉਹਨਾਂ ਦੀ ਲੈਂਗੁਏਜ ਦੇ ਵਿੱਚ, ਉਹਨਾਂ ਦੀ ਲੈਂਗੁਏਜ ਨੂੰ ਅੰਗਰੇਜ਼ੀ ਦੇ ਵਿੱਚ ਉਹ ਟਰਾਂਸਲੇਟ ਕਰਕੇ ਦੱਸਦਾ ਹੈ ਤੇ ਫਿਰ ਉਹ ਇਸ ਤਰ੍ਹਾਂ ਬੋਲਦੇ ਹੈ। ਸੋ ਮੈਨੂੰ ਇਹ ਲੱਗਦੀ ਹੈ ਕਿ ਸ਼ਾਇਦ ਰਾਹੁਲ ਨੂੰ ਇਸ ਤਰ੍ਹਾਂ ਮਿਲਣ ਤੋਂ ਰੋਕ ਕੇ ਭਾਰਤ ਦਾ ਲੋਕਤੰਤਰ ਹੈ ਜਿਹੜਾ, ਇਹਦਾ ਨੁਕਸਾਨ ਕੀਤਾ ਹੈ। ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਜਿਹੜਾ ਵਿਰੋਧੀ ਧਿਰ ਦਾ ਆਗੂ ਹੈ, ਉਹਨੂੰ ਸ਼ੈਡੋ ਪ੍ਰਾਈਮ ਮਿਨਿਸਟਰ ਸਮਝਿਆ ਜਾਂਦਾ ਹੈ। ਮਤਲਬ ਇਹ ਹੈ ਕਿ ਜੇ ਇੱਕ ਪਾਸੇ ਪ੍ਰਾਈਮ ਮਿਨਿਸਟਰ ਹੈ, ਉਹਦਾ ਜਿਹੜਾ ਆਪੋਜ਼ਿਟ ਹੈ, ਵਿਰੋਧੀ ਧਿਰ ਵਾਲਾ ਬੰਦਾ ਜਿਹਨੂੰ ਚੁਣਿਆ ਹੋਇਆ ਹੈ, ਉਹ ਇੱਕ ਕਿਸਮ ਦਾ ਇਹ ਹੈ ਕਿ ਉਹ ਵੀ ਸ਼ੈਡੋ ਪ੍ਰਾਈਮ ਮਿਨਿਸਟਰ ਹੈ। ਕੱਲ੍ਹ ਨੂੰ ਜੇ ਪ੍ਰਾਈਮ ਮਿਨਿਸਟਰ ਸਾਹਿਬ ਵਿਦਾ ਹੋਣਗੇ, ਇਹਨਾਂ ਦੀ ਸਰਕਾਰ ਨਾ ਰਹੂਗੀ, ਤਾਂ ਉਹਨਾਂ ਨੂੰ ਮੌਕਾ ਮਿਲੂਗਾ ਆਪੋਜੀਸ਼ਨ ਨੂੰ, ਤਾਂ ਨੈਚੁਰਲ ਹੈ ਕਿ ਜਿਹੜਾ ਵਿਰੋਧੀ ਧਿਰ ਦਾ ਆਗੂ ਹੈ, ਲੀਡਰ, ਉਹ ਬਣੂਗਾ ਤੇ ਦੇਸ਼ ਦਾ ਪ੍ਰਧਾਨ ਮੰਤਰੀ ਉਹ ਬਣ ਸਕਦਾ ਹੈ। ਇੰਗਲੈਂਡ ਦੇ ਵਿੱਚ ਕੈਬਨਿਟ, ਸਮੁੱਚੀ ਕੈਬਨਿਟ ਜਿਹੜੀ ਹੈਗੀ ਹੈ, ਉਹ ਸ਼ੈਡੋ ਕੈਬਨਿਟ ਹੁੰਦੀ ਹੈ। ਉੱਥੇ ਦਾ ਪ੍ਰਧਾਨ ਮੰਤਰੀ ਵੀ ਸ਼ੈਡੋ ਹੁੰਦਾ ਹੈ ਤੇ ਸਾਰੇ ਵੱਖ-ਵੱਖ ਜਿਹੜੇ ਅਹੁਦੇ ਹੈ, ਉਹ ਅਹੁਦੇ ਹੈ ਜਿਹੜੇ ਕੈਬਨਿਟ ਮੰਤਰੀਆਂ ਦੇ, ਉੱਥੇ ਵੀ ਸ਼ੈਡੋ ਬੰਦੇ ਬਹਿੰਦੇ ਹੈ। ਉਹਦਾ ਮਤਲਬ ਕੀ ਹੁੰਦਾ ਹੈ? ਉਹਦਾ ਮਤਲਬ ਇਹ ਹੁੰਦਾ ਕਿ ਉਹਨਾਂ ਮਹਿਕਮੇ ਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ, ਉਹਨਾਂ ਕਮੀਆਂ ਪੇਸ਼ੀਆਂ ਦੇ ਉੱਤੇ ਉਹ ਕੰਮ ਕਰਨ, ਵਰਕ ਕਰਨ, ਸਰਕਾਰ ਦੇ ਧਿਆਨ ਵਿੱਚ ਲਿਆਉਣ। ਕੱਲ੍ਹ ਨੂੰ ਜੇ ਅਗਰ ਉਹਨਾਂ ਨੂੰ ਮੌਕਾ ਮਿਲਦਾ ਤਾਂ ਉਹ ਉਹਨੂੰ ਜਿਹੜਾ ਹੈਗਾ ਇਸਤੇਮਾਲ ਕਰਨ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਉਹਨਾਂ ਨੇ ਖੋਜਾਂ ਕੀਤੀਆਂ ਹੁੰਦੀਆਂ। ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਇੱਕ ਜਿਹੜੀ ਹੈ ਸਿਹਤਮੰਦ ਡੈਮੋਕ੍ਰੇਸੀ, ਜਿਹੜਾ ਮਜ਼ਬੂਤ ਲੋਕਤੰਤਰ ਹੈ, ਉਹਦੇ ਲਈ ਇਹ ਹੁੰਦਾ ਜ਼ਰੂਰੀ ਹੁੰਦਾ ਹੈ। ਲੇਕਿਨ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਸ਼ਾਇਦ ਇਹ ਮਨਜ਼ੂਰ ਨਹੀਂ ਸੀ। ਇਹੀ ਕਾਰਨ ਹੈ ਕਿ ਰਾਹੁਲ ਗਾਂਧੀ ਦੀ ਮਿਸਟਰ ਪੁਤਿਨ ਦੇ ਨਾਲ ਜਿਹੜੀ ਹੈ ਮੁਲਾਕਾਤ ਸੰਭਵ ਨਹੀਂ ਹੋ ਸਕੀ। ਲਓ ਜੀ, ਹੁਣ ਆਪਾਂ ਦੂਜੀ ਗੱਲ ਕਰ ਲਈਏ। ਦੂਜੀ ਹੈ, ਉਹ ਹੈ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਸੰਬੰਧਿਤ ਹੈ। ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਪਾਰਲੀਮੈਂਟ ਦੇ ਸੈਸ਼ਨ ਵਿੱਚ ਜਾਣ ਦੀ ਇਜਾਜ਼ਤ ਨਹੀਂ ਮਿਲੀ। ਜਿਹੜੀ ਉਹਨਾਂ ਨੇ ਪੈਰੋਲ ਦੀ ਅਰਜ਼ੀ ਦਿੱਤੀ ਸੀ, ਉਸ ਪੈਰੋਲ ਦੀ ਅਰਜ਼ੀ ਨੂੰ ਪੰਜਾਬ ਸਰਕਾਰ ਨੇ ਰੱਦ ਕਰ ਦਿੱਤਾ। ਉਹ ਹਾਈ ਕੋਰਟ ਚਲੇ ਗਏ ਸੀ। ਹਾਈ ਕੋਰਟ ਨੇ ਹੁਣ ਉਹਨਾਂ ਤੋਂ ਮੰਗਿਆ ਕਿ ਤੁਹਾਡਾ ਆਧਾਰ ਕੀ ਹੈ, ਰੱਦ ਕਿਉਂ ਕੀਤਾ, ਉਹ ਮਟੀਰੀਅਲ ਸਾਡੇ ਪੇਸ਼ ਕਰੋ। ਅਗਲੇ ਦਿਨਾਂ 'ਚ ਉਹਦੀ ਪੇਸ਼ੀ ਹੈ। ਪਰ ਕਿਉਂਕਿ ਪਾਰਲੀਮੈਂਟ ਦਾ ਸੈਸ਼ਨ 19 ਤਾਰੀਖ ਨੂੰ ਖਤਮ ਹੋ ਜਾਣਾ ਹੈ ਤੇ ਜੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਣੀ ਨਹੀਂ ਜਾਂਦੇ ਤਾਂ ਉਹਨਾਂ ਦੀ ਜਿਹੜੀ ਪਾਰਲੀਮੈਂਟ ਦੀ ਸੀਟ ਹੈ, ਉਹਦੇ ਉੱਤੇ ਖਤਰਾ ਮੰਡਰਾ ਰਿਹਾ, ਉਹ ਸੀਟ ਵੀ ਉਹਨਾਂ ਦੀ ਹੱਥੋਂ ਜਾ ਸਕਦੀ ਹੈ। ਇਹ ਨਿਰਭਰ ਕਰਦਾ ਸਪੀਕਰ ਸਾਹਿਬ ਤੇ ਕਿ ਸਪੀਕਰ ਸਾਹਿਬ ਜੇ ਇਹਨੂੰ ਹਮਦਰਦੀ ਨਾਲ ਵਿਚਾਰਨ ਤਾਂ ਉਹ ਬਚ ਵੀ ਸਕਦੀ ਹੈ। ਇਹ ਨਹੀਂ ਕਿ ਜ਼ਰੂਰ ਜਾਊਗੀ, ਲੇਕਿਨ ਚਾਂਸਸ ਬਣਦੇ। ਤਾਂ ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਿਹੜੀ ਪਟੀਸ਼ਨ ਪਾਈ ਹੈ, ਉਹ ਪਟੀਸ਼ਨ ਬੜੀ ਮਹੱਤਵਪੂਰਨ ਹੈ। ਉਹਨਾਂ ਨੇ ਜਿਹੜੀ ਹੈਗੀ ਹੈ ਭਾਰਤੀ ਸੰਵਿਧਾਨ ਦੇ ਕੁਝ ਹਵਾਲੇ ਦਿੱਤੇ ਹੈ ਕਿ ਇਹਨਾਂ ਹਵਾਲਿਆਂ ਦੀ ਵਜ੍ਹਾ ਕਾਰਨ ਮੈਨੂੰ ਮੌਕਾ ਦਿੱਤਾ ਜਾਵੇ। ਭਾਰਤੀ ਸੰਵਿਧਾਨ ਜਿਹੜਾ ਹੈਗਾ, ਭਾਰਤੀ ਸੰਵਿਧਾਨ ਦੇ ਵਿੱਚ ਜਿਹੜੇ ਲੋਕਾਂ ਨੂੰ ਬਰਾਬਰ ਦੇ ਹੱਕ ਦਿੱਤੇ ਹੋਏ ਹੈ, ਆਰਟੀਕਲ 14, ਆਰਟੀਕਲ 21 ਵਗੈਰਾ ਇਸ ਕਿਸਮ ਦੇ ਆਰਟੀਕਲ ਉਹ ਹੈ ਕਿ ਹਰ ਬੰਦੇ ਦੇ ਕੋਲੇ ਬਰਾਬਰ ਮੌਕੇ ਹੈ। ਉਹਨਾਂ ਨੇ ਹੁਣ ਇਹ ਹੈ ਕਿ ਜਿਹੜੇ ਸਾਡੇ ਬੁਨਿਆਦੀ ਹੱਕ ਹਕੂਕ ਹੈ, ਜਿਹੜੇ ਮੇਰੇ ਬੁਨਿਆਦੀ ਅਧਿਕਾਰ ਹੈ, ਉਹਨਾਂ ਅਧਿਕਾਰਾਂ ਦੇ ਨਾਲ ਛੇੜਖਾਨੀ ਕੀਤੀ ਜਾ ਰਹੀ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ NSA ਦੇ ਤਹਿਤ ਬੰਦ ਕੀਤਾ ਹੋਇਆ ਹੈ। NSA ਕੋਈ ਅਪਰਾਧ ਨਹੀਂ ਹੈ, NSA ਇੱਕ ਰੋਕੂ ਕਾਰਵਾਈ ਹੈ। ਡਿਟੇਨ ਕੀਤਾ ਬੰਦੇ ਨੂੰ ਕਿ ਇਹਦੇ ਤੋਂ ਸਾਡੀ ਜਾਨ ਨੂੰ ਕੋਈ ਖਤਰਾ ਹੋ ਸਕਦਾ, ਸਾਡੀ ਦੇਸ਼ ਨੂੰ ਕੋਈ ਖਤਰਾ ਹੋ ਸਕਦਾ ਹੈ, ਇਸ ਬੰਦੇ ਨੂੰ ਰੋਕ ਦਿੱਤਾ ਜਾਵੇ ਕਿ ਇਹ ਬਾਹਰ ਵਿਚਰੇ ਨਾ, ਤੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਬੰਦਾ ਜਿੱਥੋਂ ਦਾ ਰਹਿਣ ਵਾਲਾ ਹੁੰਦਾ ਹੈ, ਉੱਥੋਂ ਦੀ ਹੀ ਜੇਲ੍ਹ ਵਿੱਚ ਬੰਦ ਕੀਤਾ ਜਾਂਦਾ ਹੈ, ਪਰ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਪੰਜਾਬ ਤੋਂ ਲਿਜਾ ਕੇ ਬੰਦ ਕਿੱਥੇ ਕੀਤਾ ਹੈ? ਡਿਬਰੂਗੜ੍ਹ ਦੇ ਵਿੱਚ। ਉਹ ਹੁਣ ਡਿਬਰੂਗੜ੍ਹ ਦੇ ਵਿੱਚ ਹੈ। ਜਿਹੜੀ ਉਹਨਾਂ ਦੀ ਡਿਟੈਂਸ਼ਨ ਆ, ਉਹ 1 ਸਾਲ ਵਾਸਤੇ ਹੁੰਦੀ ਹੈ। ਕਾਨੂੰਨ ਮੁਤਾਬਕ 1 ਸਾਲ ਲਈ ਬੰਦੇ ਨੂੰ ਡਿਟੇਨ ਕੀਤਾ ਜਾ ਸਕਦਾ ਹੈ। ਉਹ ਤੋਂ ਬਾਅਦ ਫਿਰ ਬੰਦੇ ਦੀ ਜਿਹੜੀ ਰਿਹਾਈ ਹੁੰਦੀ ਹੈ। ਜੇ ਦੂਜੀ ਵਾਰੀ ਬੰਦੇ ਨੂੰ ਡਿਟੇਨ ਕਰਨਾ ਤਾਂ ਬਕਾਇਦਾ ਨੋਟੀਫਿਕੇਸ਼ਨ ਕੀਤਾ ਜਾਂਦਾ ਹੈ। ਮੇਰੇ ਖਿਆਲ ਮੁਤਾਬਕ, ਜਿੰਨੀ ਕੁ ਮੈਨੂੰ ਜਾਣਕਾਰੀ ਹੈ ਕਿ 1 ਸਾਲ ਪੂਰਾ ਹੋਣ ਤੇ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਕੱਢਿਆ ਗਿਆ, ਉਹ ਜੇਲ੍ਹ ਦੇ ਵਿੱਚ ਹੀ ਸੀ ਤੇ ਨਾਲ ਦੀ ਨਾਲ ਹੀ ਉੱਥੇ ਮਤਲਬ ਇਹ ਹੁਕਮ ਚਲਾ ਗਿਆ ਕਿ ਇਹਨਾਂ ਦੀ ਡਿਟੈਂਸ਼ਨ ਇੱਕ ਹੋਰ ਸਾਲ ਲਈ ਵਧਾ ਦਿੱਤੀ ਹੈ। ਇਸੇ ਤਰੀਕੇ ਤੀਜੇ ਸਾਲ ਵਾਲੀ ਡਿਟੈਂਸ਼ਨ ਵੀ ਵਧਾਤੀ। ਹੁਣ ਇਹ ਜਿਹੜੀ ਹੈਗੀ, ਆਪਾਂ ਇਹ ਕਹਾਂਗੇ ਜਿਹੜੇ ਸੰਵਿਧਾਨਕ ਹੱਕ ਹਕੂਕ ਹੈ, ਉਹਨਾਂ ਦੇ ਉੱਤੇ ਡਾਕਾ ਮਾਰਿਆ ਗਿਆ ਹੈ। ਉਹਦਾ ਕਾਨੂੰਨੀ ਨਜ਼ਰੀਆ ਕੀ ਹੈ? ਉਹ ਕਾਨੂੰਨੀ ਨਜ਼ਰੀਏ ਨੂੰ ਜੇ ਸੰਵਿਧਾਨ ਦੇ ਚੌਖਟੇ ਦੇ ਵਿੱਚ ਰੱਖ ਕੇ ਦੇਖਣਾ ਹੋਵੇ ਤਾਂ ਮੇਰੇ ਖਿਆਲ ਮੁਤਾਬਕ ਇਹ ਸੰਵਿਧਾਨ ਦੀ ਉਲੰਘਣਾ ਹੈ। ਇਹੀ ਕਾਰਨ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਨੇ ਰਾਏ ਮਸ਼ਵਰਾ ਕਰਕੇ ਉਹਨਾਂ ਨੇ ਫੈਸਲਾ ਕੀਤਾ ਹੈ ਕਿ ਇਸ ਜਿਹੜੀ ਡਿਟੈਂਸ਼ਨ ਹੈ ਉਹਨਾਂ ਦੀ, ਜਿਹੜੀ ਉਹਨਾਂ ਨੂੰ ਅੰਦਰ ਰੋਕ ਕੇ ਰੱਖਿਆ, ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਨਹੀਂ ਜਾ ਸਕਦੇ, ਉਸ ਜਿਹੜਾ ਹੈਗਾ ਆਰਡਰ ਹੈ, ਉਸ ਆਰਡਰ ਨੂੰ ਸੰਵਿਧਾਨ ਦੇ ਚੌਖਟੇ ਵਿੱਚ ਰੱਖ ਕੇ ਚੁਣੌਤੀ ਦਿੱਤੀ ਜਾਵੇ। ਇਹ ਬਹੁਤ ਹੀ ਮਹੱਤਵਪੂਰਨ ਡਿਵੈਲਪਮੈਂਟ ਹੈ ਔਰ ਅਗਰ ਇਹਦੇ ਵਿੱਚ ਮਤਲਬ ਕਾਮਯਾਬੀ ਮਿਲਦੀ ਹੈ, ਮੇਰੇ ਖਿਆਲ ਮੁਤਾਬਕ ਮਿਲਣੀ ਚਾਹੀਦੀ ਹੈ, ਕਿਉਂਕਿ ਕਿਸੇ ਬੰਦੇ ਨੂੰ ਤੁਸੀਂ ਉਹਦੇ ਜਿਹੜੇ ਮੌਲਿਕ ਅਧਿਕਾਰ ਹੈ, ਉਹਨਾਂ ਤੋਂ ਵਿਰਵਾ ਨਹੀਂ ਕਰ ਸਕਦੇ। ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਇਹ ਮੌਲਿਕ ਅਧਿਕਾਰ ਸਿਰਫ ਤੇ ਸਿਰਫ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਹੀਂ, ਸਗੋਂ ਇਹ ਮੌਲਿਕ ਅਧਿਕਾਰ ਉੱਥੋਂ ਦੇ ਲੋਕਾਂ ਦੇ ਵੀ ਹੈ ਜਿਨ੍ਹਾਂ ਦੇ ਅੰਮ੍ਰਿਤਪਾਲ ਸਿੰਘ ਪ੍ਰਤੀਨਿਧ ਹੈ, ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਕਿਉਂਕਿ ਉਹਨਾਂ ਦੇ ਲਈ ਜਿਹੜਾ ਕੰਮ ਕਰਨਾ ਅੰਮ੍ਰਿਤਪਾਲ ਸਿੰਘ ਨੇ, ਖਾਸ ਕਰਕੇ ਵਿਧਾਨਕ ਕੰਮ ਜਿੱਥੇ ਉਹਨਾਂ ਦੇ ਦਸਤਖਤ ਹੋਣੇ, ਦਸਤਖਤ ਹੋ ਕੇ ਜਿਹੜੇ ਉਹਨਾਂ ਨੇ MP lead fund ਤਕਸੀਮ ਕਰਨੇ ਆ, ਉਹ ਨਹੀਂ ਕੀਤੇ ਗਏ। ਅਸੀਂ ਸਾਰੇ ਜਾਣਦੇ ਹਾਂ ਕਿ ਹਰ ਸਾਲ ਇੱਕ ਪਾਰਲੀਮੈਂਟ ਦੇ ਮੈਂਬਰ ਨੂੰ 5 ਕਰੋੜ ਰੁਪਏ ਜਿਹੜੇ MP lead ਵਜੋਂ ਮਿਲਦੇ ਹੈ ਔਰ 24 ਦੇ ਵਿੱਚ ਇਲੈਕਸ਼ਨ ਹੋਈ ਸੀ। 24 ਤੋਂ ਲੈ ਕੇ ਇੱਕ ਸਾਲ ਪੂਰਾ ਹੋਣ ਤੋਂ ਬਾਅਦ ਇਹ ਦੂਜਾ ਸਾਲ ਸ਼ੁਰੂ ਹੋ ਗਿਆ। ਹੁਣ ਆਪਾਂ ਸਾਲ 25 ਚ ਚੱਲ ਰਹੇ ਹਾਂ, ਅੱਗੇ 26 ਸ਼ੁਰੂ ਹੋ ਜਾਣਾ ਹੈ। ਮਤਲਬ ਜੇ ਆਪਾਂ ਦੇਖੀਏ ਤਾਂ ਘੱਟੋ ਘੱਟ 8-9 ਕਰੋੜ ਰੁਪਈਆ ਉਹਨਾਂ ਦਾ ਹਲੇ ਬਕਾਇਆ ਪਿਆ, ਜਿਹੜਾ ਲੋਕਾਂ ਨੂੰ ਤਕਸੀਮ ਕੀਤਾ ਜਾ ਸਕਦਾ ਹੈ। ਉਹਨਾਂ ਪ੍ਰਸਥਿਤੀਆਂ ਦੇ ਵਿੱਚ ਜਦੋਂ ਮਾਝੇ ਦੇ ਲੋਕ, ਖਡੂਰ ਸਾਹਿਬ ਦੇ ਲੋਕ, ਜਿਹੜੇ ਹੈ ਉਹ ਬਹੁਤ ਬੁਰੇ ਹਾਲਾਤਾਂ ਵਿੱਚੋਂ ਨਿਕਲ ਰਹੇ ਹੈ ਹੜ੍ਹਾਂ ਦੀ ਵਜ੍ਹਾ ਕਾਰਨ, ਉਹਨਾਂ ਨੂੰ ਮਦਦ ਦੀ ਲੋੜ ਹੈ। ਮੈਂ ਬਹੁਤ ਕਾਹਲੀ 'ਚ ਸੀ ਕਿਉਂਕਿ ਅੱਜ ਮੈਨੂੰ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਜਾਣਾ ਪੈ ਗਿਆ, ਤੇ ਮੇਰੇ ਖਿਆਲ ਮੁਤਾਬਕ ਜੇ ਕੋਈ ਨਿੱਕੀ ਮੋਟੀ ਗਲਤੀ ਰਹਿ ਗਈ ਹੋਵੇ, ਤੁਸੀਂ ਨਿਮਾਣਾ ਦਾਸ ਸਮਝਦੇ ਹੋਏ ਮਾਫ ਕਰੋਗੇ। ਕੱਲ ਫੇਰ ਮਿਲਾਂਗੇ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।